ਇਦਾਂ ਦੇ ਫੰਕਸ਼ਨ ਹੋਣੇ ਬੰਦ ਹੋ ਗਏ ਸੀ ਪੰਜਾਬ 'ਚ। ਲੋਕ ਉਮੀਦ ਛੱਡ ਚੁੱਕੇ ਸੀ। ਸਰਕਾਰੀ ਸਕੂਲਾਂ ਤੋਂ ਉਮੀਦਾਂ ਖਤਮ ਹੋ ਗਈਆਂ ਸੀ। ਸਰਕਾਰੀ ਸਕੂਲ ਦਾ ਮਤਲਬ ਕਿ ਬੱਚਾ ਨੌਵੀਂ ਦਸਵੀਂ ਤੱਕ ਵੱਡਾ ਹੋ ਜਾਊਗਾ, ਉਹ ਤੋਂ ਬਾਅਦ ਦਿਹਾੜੀ ਕਰਿਆ ਕਰੂਗਾ ਬਸ। ਗਰੀਬਾਂ ਦੇ ਬੱਚੇ ਪੜ੍ਹਦੇ ਸੀ। ਜਿਹਦੇ ਕੋਲੇ ਥੋੜੀ ਬਹੁਤ ਪਰਮਾਤਮਾ ਦੀ ਕਿਰਪਾ ਸੀ, ਉਹ ਪ੍ਰਾਈਵੇਟ ਵੱਲ ਨੂੰ ਲੈ ਕੇ ਜਾਂਦਾ ਸੀ ਆਪਣੇ ਬੱਚੇ ਨੂੰ। ਤੁਸੀਂ ਪੱਥਰਾਂ ਦਾ ਸੀਨਾ ਪਾੜ ਕੇ ਉੱਗੇ ਤੇ ਅੱਜ ਮੰਜ਼ਿਲ ਦੇ ਮੱਥੇ ਤੇ ਤੁਹਾਡਾ ਨਾਮ ਲਿਖਿਆ ਹੋਇਆ, ਪੰਜਾਬ ਨੰਬਰ ਇੱਕ। ਔਰ ਨੈਸ਼ਨਲ ਸਰਵੇ 'ਚ, ਨੈਸ਼ਨਲ ਸਰਵੇ ਦੋ ਸਾਲ ਬਾਅਦ ਹੁੰਦਾ ਹੈ, ਦੋ ਹਜ਼ਾਰ ਸਤਾਰਾਂ ਚ ਆਪਾਂ ਉਨੱਤੀਵੇਂ ਨੰਬਰ ਤੇ ਸੀਗੇ ਜੀ ਤੇ ਅੱਜ ਨੰਬਰ ਇੱਕ ਤੇ। ਸੋ ਇਹ ਅਚੀਵਮੈਂਟ ਇੱਕ ਦਿਨ ਚ ਨਹੀਂ ਹੋਈ, ਇਹਦੇ ਪਿੱਛੇ ਮਿਹਨਤ ਲੱਗੀ ਹੈ। ਤੁਸੀਂ ਨੇਸ਼ਨ ਬਿਲਡਰ ਹੋ, ਕੌਮ ਦੇ ਨਿਰਮਾਤਾ ਕਿਹਾ ਜਾਂਦਾ ਹੈ ਟੀਚਰਾਂ ਨੂੰ। ਸ਼ਬਦਾਂ ਪੱਖੋਂ ਵਿਹੂਣੇ ਰਹਿ ਜਾਓਗੇ ਕਿ ਅਸੀਂ ਇਸ ਖੁਸ਼ੀ ਨੂੰ ਕਿਵੇਂ ਬਿਆਨ ਕਰੀਏ ਕਿ ਪੰਜਾਬ ਜਿਹੜਾ ਉਹ ਨੈਸ਼ਨਲ ਸਰਵੇ ਦੇ ਵਿੱਚ ਨੰਬਰ ਇੱਕ ਆਇਆ ਔਰ ਨੰਬਰ ਇੱਕ ਵੀ ਬਾਈ ਫਾਰ, ਕੋਈ ਇਹ ਨਹੀਂ ਹੈਗਾ ਵੀ ਇੱਕ ਪਰਸੈਂਟ ਨਾਲ ਦੋ ਪਰਸੈਂਟ, ਚੌਦਾਂ ਚੌਦਾਂ ਪਰਸੈਂਟ, ਪੰਦਰਾਂ ਪੰਦਰਾਂ ਪਰਸੈਂਟ, ਸਤਾਰਾਂ ਸਤਾਰਾਂ ਪਰਸੈਂਟ ਨਾਲ। ਨਹੀਂ ਤਾਂ ਸਰਕਾਰੀ ਸਕੂਲਾਂ ਬਾਰੇ ਇਹੀ ਮਸ਼ਹੂਰ ਸੀਗਾ, ਮਤਲਬ ਪੜ੍ਹਾਈ ਵਾਲਾ ਕੰਮ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀਗੇ। ਪੜ੍ਹਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਲੈਣਾ। ਕੋਈ ਫਿਊਜ਼ ਉੜ ਗਿਆ, ਕੋਈ ਟੂਟੀ ਖਰਾਬ ਹੋ ਗਈ, ਕੋਈ ਪੱਖਾ ਖਰਾਬ ਹੋ ਗਿਆ, ਉਹਦੇ ਵਾਸਤੇ ਕੈਂਪਸ ਮੈਨੇਜਰ ਰੱਖ ਕੇ ਦੇਵਾਂਗੇ ਤੁਹਾਨੂੰ। ਤੁਹਾਡਾ ਹੈਡਮਾਸਟਰ ਦਾ ਕੰਮ, ਪ੍ਰਿੰਸੀਪਲ ਦਾ ਕੰਮ ਸੁਪਰਵਿਜ਼ਨ ਕਰਨਾ ਹੈ ਕਿ ਕੋਈ ਪੜ੍ਹਾਈ ਪੱਖੋਂ ਤਾਂ ਨਹੀਂ ਕਮੀ ਚੱਲ ਰਹੀ। ਡਰਦੇ ਹੁੰਦੇ ਸੀ ਸਕੂਲ ਜਾਣ ਤੋਂ ਕਿ ਹੁਣ ਸਕੂਲ ਤੋਂ ਜਦੋਂ ਘਰ ਨੂੰ ਜਾਂਦੇ ਉਦੋਂ ਕਹਿੰਦੇ ਅਸੀਂ ਨਹੀਂ ਜਾਣਾ ਘਰ। ਇਸ ਤਰ੍ਹਾਂ ਦਾ ਮਾਹੌਲ ਮਿਲਣ ਲੱਗ ਗਿਆ, ਬਿਲਕੁਲ ਹੀ ਰਿਵਰਸ ਹੋ ਗਿਆ ਜੀ। ਇਹ ਬਹੁਤ ਵੱਡੀ ਗੱਲ ਹੈ। ਸੋ ਇਸੇ ਤਰ੍ਹਾਂ ਹੱਸਦੇ ਖੇਡਦੇ ਬੱਚਿਆਂ ਨੂੰ ਪੜ੍ਹਾਓ, ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣ, ਲੱਗਦੇ ਰਹਿਣ, ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਤੁਹਾਨੂੰ ਵਾਅਦਾ ਕੀਤਾ ਸੀ ਕਿ ਜੋ ਪੈਨ ਦਿਓਗੇ ਤੁਹਾਡੇ ਹੱਕ 'ਚ ਚੱਲੂਗਾ। ਕਈ ਵਾਰੀ ਟਾਈਮ ਲੱਗ ਜਾਂਦਾ, ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ। ਐਸੇ ਤਰ੍ਹਾਂ ਵਿੱਦਿਆ ਦਾ ਦਾਨ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਐਸੇ ਤਰ੍ਹਾਂ ਵਿੱਦਿਆ ਦਾ ਦਾਨ ਤੁਸੀਂ ਜਿਹੜਾ ਉਹ ਵੰਡਦੇ ਰਹੋ ਔਰ ਫਸਟ ਆਉਂਦੇ ਰਹੋ, ਸੈਕੰਡ ਆਉਂਦੇ ਰਹੋ ਔਰ ਪੰਜਾਬ ਨੂੰ ਨੰਬਰ ਇੱਕ ਬਣਾਉਂਦੇ ਰਹੋ। ਬਹੁਤ ਬਹੁਤ ਧੰਨਵਾਦ।